ਕਪੂਰਥਲਾ ਪੁਲਿਸ ਨੇ ਵੱਡੇ ਸ਼ਹਿਰੀ ਖੇਤਰ ਵਿੱਚ ਪੁਲਿਸ ਦੇ ਵੱਲੋਂ ਫਲੈਗ ਮਾਰਚ ਕੀਤਾ ਗਿਆ, ਜਿਸ ਵਿੱਚ ਪੁਲਿਸ ਫੋਰਸ ਦੇ ਨਾਲ ਐਸਐਸਪੀ ਨੇ ਖੁਦ ਇਸ ਮੋ ਦਾ ਮੋਰਚਾ ਸੰਭਾਲਿਆ। ਪੁਲਿਸ ਅਨੁਸਾਰ ਇਸ ਦਾ ਮਕਸਦ ਟ੍ਰੈਫਿਕ ਵਿਵਸਥਾ ਨੂੰ ਦਰੁਸਤ ਕਰਨਾ ਤੇ ਲੋਕਾਂ ਨੂੰ ਜਾਗਰੂਕ ਕਰਨਾ। ਉਹਨਾਂ ਨੇ ਕਿਹਾ ਕਿ ਜਦੋਂ ਪ੍ਰਦੇਸ਼ ਵਿੱਚ ਪ੍ਰਵਾਸੀਆਂ ਲਈ ਕੋਈ ਮੁਹਿੰਮ ਚੱਲ ਰਹੀ ਹੈ ਤਾਂ ਉਸ ਵਿੱਚ ਕੋਈ ਵੀ ਵਿਅਕਤੀ ਕਿਸੇ ਵੀ ਸਥਿਤੀ ਵਿੱਚ ਕਾਨੂੰਨ ਨੂੰ ਹੱਥ ਵਿੱਚ ਨਾ ਲਵੇ। ਇਸ ਤੋਂ ਇਲਾਵਾ ਉਹਨਾਂ ਨੇ ਸ਼ਹਿਰ 'ਚ ਕਾਨੂੰਨ ਵਿਵਸਥਾ ਨੂੰ ਲੈ ਕੇ ਪੁਲਿਸ ਕਰਮਚਾਰੀਆਂ ਦੀ ਸੰਖਿਆ ਨੂੰ ਲੈ ਕੇ ਵੀ ਕਿਹਾ ਹੈ ਕਿ ਬਹੁਤ ਸਾਰੇ ਪੁਲਿਸ ਕਰਮਚਾਰੀ ਵੱਖ-ਵੱਖ ਫੋਰਸ ਤੇ ਤੇ ਜਲਦ ਉਹਨਾਂ ਦੀ ਕਮੀ ਨੂੰ ਪੂਰਾ ਕੀਤਾ ਜਾਵੇਗਾ।
ਪਿਛਲੇ ਕੁਝ ਸਮੇਂ ਤੋਂ ਸਾਨੂੰ ਕਾਫੀ ਜਿਹੜੀ ਟ੍ਰੈਫਿਕ ਦੀ ਸਮੱਸਿਆਵਾਂ ਦੀ ਕਾਫੀ ਇਨਫੋਰਮੇਸ਼ਨ ਆ ਰਹੀ ਸੀ ਕਿ ਸ਼ਹਿਰ ਦੇ ਵਿੱਚ ਕੁਝ ਸਪੌਟਸ ਹੈਗੇ ਆ ਜਿੱਥੇ ਲੋਕਾਂ ਨੂੰ ਟ੍ਰੈਫਿਕ ਦਾ ਕਾਫੀ ਸਾਹਮਣਾ ਕਰਨਾ ਪੈ ਸਕਦਾ ਪੈਂਦਾ ਹੈ, ਤੇ ਉਹਨਾਂ ਦੀ ਅ, ਇਹੀ ਫਰਿਆਦ ਸੀ ਕਿ ਉੱਥੇ ਜਾ ਕੇ ਮਸਲੇ ਦਾ ਹੱਲ ਕੀਤਾ ਜਾਵੇ। ਤੋ ਅੱਜ ਮੈਂ ਤੇ ਮੇਰੀ ਪੂਰੀ ਟੀਮ ਨੇ ਅੱਜ ਸੋਚਿਆ ਕਿ ਅੱਜ ਅਸੀਂ ਉੱਥੇ ਮੌਕੇ ਤੇ ਜਾ ਕੇ ਜੋ ਵੀ ਟ੍ਰੈਫਿਕ ਦੀ ਮੁਸ਼ਕਲਾਂ ਹੈਗੀਆਂ, ਉਹਨੂੰ ਆਪਾਂ ਆਪਣੀ ਅੱਖੀਂ ਦੇਖ ਕੇ ਉਹਦਾ ਕੋਈ ਚੰਗਾ ਜਿਹੜਾ ਹੱਲ, ਸੁਚਾਰੂ ਅ, ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਟ੍ਰੈਫਿਕ ਸੁਚਾਰੂ ਰੂਪ ਨਾਲ ਚੱਲ ਸਕੇ। ਦੂਜਾ, ਅਸੀਂ ਬਾਜ਼ਾਰ ਦੇ ਵਿੱਚ ਜਾ ਕੇ ਲੋਕਾਂ 'ਚ ਜਾਗਰੂਕਤਾ ਵੀ ਫੈਲਾਉਣਾ ਚਾਹੁੰਦੇ ਹਾਂ ਕਿ ਜਿਹੜੀ ਦੁਕਾਨਾਂ ਦੀ ਜਿਹੜੀ ਇੰਕਰੋਚਮੈਂਟ ਹੈ ਉਹ ਘਟਾਈ ਜਾਵੇ, ਤੇ ਦੂਜਾ ਲੋਕਾਂ 'ਚ ਇਹ ਵੀ ਜਾਗਰੂਕਤਾ ਆਵੇ ਕਿ ਜੇ ਆਪਣੀ ਗੱਡੀਆਂ ਜਾਂ ਟੂ ਵੀਲਰ ਜਿਹੜੇ ਖੜੇ ਕਰਨੇ ਆ ਤੇ ਉਹ ਤਰਤੀਬ ਸਿਰ ਖੜੇ ਕਰਨ, ਤਾਂ ਜੋ ਬਾਕੀ ਜਿਹੜੇ ਰਾਹਗੀਰ ਹੈਗੇ ਆ, ਜੋ ਸੜਕ ਦੀ ਵਰਤੋਂ ਕਰ ਰਹੇ ਆ, ਉਹਨਾਂ ਨੂੰ ਆਵਾਜਾਈ 'ਚ ਕੋਈ ਮੁਸ਼ਕਿਲ ਨਾ ਆਵੇ। ਨਹੀਂ, ਬਿਲਕੁਲ, ਜਿਹੜਾ ਪੰਜਾਬੀ ਹੈ ਸਭ ਤੋਂ ਵੈਲਕਮਿੰਗ ਕਲਚਰ ਹੈਗਾ ਸਾਡਾ, ਤੇ ਅ, ਇਹ ਕੁਝ ਜਿਹੜੇ ਸ਼ਰਾਰਤੀ ਅਨਸਰ ਹੈ ਉਹ ਇਸ ਗੱਲ ਨੂੰ ਜਿਹੜਾ ਭੜਕਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਇਹੀ ਬੇਨਤੀ ਕਰਦਾ, ਹਰ ਕੇਸ ਨੂੰ ਅਸੀਂ ਕੇਸ ਟੂ ਕੇਸ ਡੀਲ ਕਰਾਂਗੇ, ਤਾਂ ਜਿਹਦੀ ਵੀ ਗਲਤੀ ਹੋਏਗੀ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਨਹੀਂ, ਬਿਲਕੁਲ, ਇਹਦੇ ਵਿੱਚ ਤੁਸੀਂ ਜਿਹੜਾ ਪ੍ਰਸ਼ਾਸਨ ਨੂੰ ਤੁਸੀਂ ਅਪਰੋਚ ਕਰ ਸਕਦੇ ਹੋ, ਤਾਂ ਕਾਨੂੰਨ ਅਨੁਸਾਰ ਜੋ ਬਣਦਾ ਹੋਏਗਾ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ, ਅ, ਸਾਰੀ ਜਿਹੜੀ ਐਸੋਸੀਏਸ਼ਨਸ ਹੈ ਉਹਨਾਂ ਨਾਲ ਮੀਟਿੰਗ ਕਰਕੇ ਇੱਕ ਵਧੀਆ ਆਪਾਂ ਸਿਸਟਮ ਡਿਵਾਈਸ ਕਰਾਂਗੇ ਜਿਹਦੇ ਨਾਲ ਸ਼ਹਿਰ ਦੇ ਟ੍ਰੈਫਿਕ 'ਚ ਸੁਧਾਰ ਆਵੇਗਾ। ਰੋਡ ਰੇਜ ਤਾਂ ਹੈਗਾ ਉਹ incident, it's matter of road rage, ਤੇ ਵਨ ਆਫ ਇਨਸੀਡੈਂਟ ਹੈਗਾ ਹੈ, ਅ, ਤੇ ਉਹਦੇ ਤੇ ਜਿੱਦਾਂ ਦੀ ਸਟੇਟਮੈਂਟ ਆਊਗੀ ਉਹਦੇ ਮੁਤਾਬਿਕ ਜਿਹੜੀ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਂਗੇ। ਨਹੀਂ, ਬਿਲਕੁਲ, ਉਹ ਅਸੀਂ ਮੈਨ ਪਾਵਰ ਆਡਿਟ ਸਾਡਾ ਜਿਹੜਾ ਕੰਟੀਨਿਊਸਲੀ ਚੱਲ ਰਿਹਾ ਹੈਗਾ, ਤੇ ਜਿੰਨੇ ਵੀ ਆਪਣੇ ਮੁਲਾਜ਼ਮ, ਸਾਡੇ ਕਾਫੀ ਮੁਲਾਜ਼ਮ ਪ੍ਰਮੋਸ਼ਨਲ ਕੋਰਸਸ ਤੇ ਵੀ ਹੈਗੇ, ਟ੍ਰੇਨਿੰਗ ਤੇ ਵੀ ਗਏ ਹੋਏ, ਜਿੱਦਾਂ ਹੀ ਆਉਂਦੇ ਅਸੀਂ ਉਹਨੂੰ ਵਧਾਵਾਂਗੇ।
ਕਪੂਰਥਲਾ ਪੁਲਿਸ ਨੇ ਵੱਡੇ ਸ਼ਹਿਰੀ ਖੇਤਰ ਵਿੱਚ ਪੁਲਿਸ ਦੇ ਵੱਲੋਂ ਫਲੈਗ ਮਾਰਚ ਕੀਤਾ ਗਿਆ, ਜਿਸ ਵਿੱਚ ਪੁਲਿਸ ਫੋਰਸ ਦੇ ਨਾਲ ਐਸਐਸਪੀ ਨੇ ਖੁਦ ਇਸ ਮੋ ਦਾ ਮੋਰਚਾ ਸੰਭਾਲਿਆ। ਪੁਲਿਸ ਅਨੁਸਾਰ ਇਸ ਦਾ ਮਕਸਦ ਟ੍ਰੈਫਿਕ ਵਿਵਸਥਾ ਨੂੰ ਦਰੁਸਤ ਕਰਨਾ ਤੇ ਲੋਕਾਂ ਨੂੰ ਜਾਗਰੂਕ ਕਰਨਾ। ਉਹਨਾਂ ਨੇ ਕਿਹਾ ਕਿ ਜਦੋਂ ਪ੍ਰਦੇਸ਼ ਵਿੱਚ ਪ੍ਰਵਾਸੀਆਂ ਲਈ ਕੋਈ ਮੁਹਿੰਮ ਚੱਲ ਰਹੀ ਹੈ ਤਾਂ ਉਸ ਵਿੱਚ ਕੋਈ ਵੀ ਵਿਅਕਤੀ ਕਿਸੇ ਵੀ ਸਥਿਤੀ ਵਿੱਚ ਕਾਨੂੰਨ ਨੂੰ ਹੱਥ ਵਿੱਚ ਨਾ ਲਵੇ। ਇਸ ਤੋਂ ਇਲਾਵਾ ਉਹਨਾਂ ਨੇ ਸ਼ਹਿਰ 'ਚ ਕਾਨੂੰਨ ਵਿਵਸਥਾ ਨੂੰ ਲੈ ਕੇ ਪੁਲਿਸ ਕਰਮਚਾਰੀਆਂ ਦੀ ਸੰਖਿਆ ਨੂੰ ਲੈ ਕੇ ਵੀ ਕਿਹਾ ਹੈ ਕਿ ਬਹੁਤ ਸਾਰੇ ਪੁਲਿਸ ਕਰਮਚਾਰੀ ਵੱਖ-ਵੱਖ ਫੋਰਸ ਤੇ ਤੇ ਜਲਦ ਉਹਨਾਂ ਦੀ ਕਮੀ ਨੂੰ ਪੂਰਾ ਕੀਤਾ ਜਾਵੇਗਾ।
ਪਿਛਲੇ ਕੁਝ ਸਮੇਂ ਤੋਂ ਸਾਨੂੰ ਕਾਫੀ ਜਿਹੜੀ ਟ੍ਰੈਫਿਕ ਦੀ ਸਮੱਸਿਆਵਾਂ ਦੀ ਕਾਫੀ ਇਨਫੋਰਮੇਸ਼ਨ ਆ ਰਹੀ ਸੀ ਕਿ ਸ਼ਹਿਰ ਦੇ ਵਿੱਚ ਕੁਝ ਸਪੌਟਸ ਹੈਗੇ ਆ ਜਿੱਥੇ ਲੋਕਾਂ ਨੂੰ ਟ੍ਰੈਫਿਕ ਦਾ ਕਾਫੀ ਸਾਹਮਣਾ ਕਰਨਾ ਪੈ ਸਕਦਾ ਪੈਂਦਾ ਹੈ, ਤੇ ਉਹਨਾਂ ਦੀ ਅ, ਇਹੀ ਫਰਿਆਦ ਸੀ ਕਿ ਉੱਥੇ ਜਾ ਕੇ ਮਸਲੇ ਦਾ ਹੱਲ ਕੀਤਾ ਜਾਵੇ। ਤਾਂ ਅੱਜ ਮੈਂ ਤੇ ਮੇਰੀ ਪੂਰੀ ਟੀਮ ਨੇ ਅੱਜ ਸੋਚਿਆ ਕਿ ਅੱਜ ਅਸੀਂ ਉੱਥੇ ਮੌਕੇ ਤੇ ਜਾ ਕੇ ਜੋ ਵੀ ਟ੍ਰੈਫਿਕ ਦੀ ਮੁਸ਼ਕਲਾਂ ਹੈਗੀਆਂ, ਉਹਨੂੰ ਆਪਾਂ ਆਪਣੀ ਅੱਖੀਂ ਦੇਖ ਕੇ ਉਹਦਾ ਕੋਈ ਚੰਗਾ ਜਿਹੜਾ ਹੱਲ, ਸੁਚਾਰੂ ਅ, ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਟ੍ਰੈਫਿਕ ਸੁਚਾਰੂ ਰੂਪ ਨਾਲ ਚੱਲ ਸਕੇ। ਦੂਜਾ, ਅਸੀਂ ਬਾਜ਼ਾਰ ਦੇ ਵਿੱਚ ਜਾ ਕੇ ਲੋਕਾਂ 'ਚ ਜਾਗਰੂਕਤਾ ਵੀ ਫੈਲਾਉਣਾ ਚਾਹੁੰਦੇ ਆ ਕਿ ਜਿਹੜੀ ਦੁਕਾਨਾਂ ਦੀ ਜਿਹੜੀ ਇੰਕਰੋਚਮੈਂਟ ਹੈ, ਉਹ ਘਟਾਈ ਜਾਵੇ, ਤੇ ਦੂਜਾ ਲੋਕਾਂ 'ਚ ਇਹ ਵੀ ਜਾਗਰੂਕਤਾ ਆਵੇ ਕਿ ਜੇ ਆਪਣੀ ਗੱਡੀਆਂ ਜਾਂ ਟੂ ਵੀਲਰ ਜਿਹੜੇ ਖੜੇ ਕਰਨੇ ਆ ਤੇ ਉਹ ਤਰਤੀਬ ਸਿਰ ਖੜੇ ਕਰਨ, ਤਾਂ ਜੋ ਬਾਕੀ ਜਿਹੜੇ ਰਾਹਗੀਰ ਹੈਗੇ ਆ, ਜੋ ਸੜਕ ਦੀ ਵਰਤੋਂ ਕਰ ਰਹੇ ਆ, ਉਹਨਾਂ ਨੂੰ ਆਵਾਜਾਈ 'ਚ ਕੋਈ ਮੁਸ਼ਕਿਲ ਨਾ ਆਵੇ। ਨਹੀਂ, ਬਿਲਕੁਲ, ਜਿਹੜਾ ਪੰਜਾਬੀ ਹੈ ਸਭ ਤੋਂ ਵੈਲਕਮਿੰਗ ਕਲਚਰ ਹੈਗਾ ਸਾਡਾ, ਤੇ ਅ, ਇਹ ਕੁਝ ਜਿਹੜੇ ਸ਼ਰਾਰਤੀ ਅਨਸਰ ਹੈ, ਉਹ ਇਸ ਗੱਲ ਨੂੰ ਜਿਹੜਾ ਭੜਕਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਇਹੀ ਬੇਨਤੀ ਕਰਦਾ, ਹਰ ਕੇਸ ਨੂੰ ਅਸੀਂ ਕੇਸ ਟੂ ਕੇਸ ਡੀਲ ਕਰਾਂਗੇ, ਤਾਂ ਜਿਹਦੀ ਵੀ ਗਲਤੀ ਹੋਏਗੀ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਨਹੀਂ, ਬਿਲਕੁਲ, ਇਹਦੇ ਵਿੱਚ ਤੁਸੀਂ ਜਿਹੜਾ ਪ੍ਰਸ਼ਾਸਨ ਨੂੰ ਤੁਸੀਂ ਅਪਰੋਚ ਕਰ ਸਕਦੇ ਹੋ, ਤਾਂ ਕਾਨੂੰਨ ਅਨੁਸਾਰ ਜੋ ਬਣਦਾ ਹੋਏਗਾ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ, ਅ, ਸਾਰੀ ਜਿਹੜੀ ਐਸੋਸੀਏਸ਼ਨਸ ਹੈ ਉਹਨਾਂ ਨਾਲ ਮੀਟਿੰਗ ਕਰਕੇ ਇੱਕ ਵਧੀਆ ਆਪਾਂ ਸਿਸਟਮ ਡਿਵਾਈਸ ਕਰਾਂਗੇ ਜਿਹਦੇ ਨਾਲ ਸ਼ਹਿਰ ਦੇ ਟ੍ਰੈਫਿਕ 'ਚ ਸੁਧਾਰ ਆਵੇਗਾ। ਰੋਡ ਰੇਜ ਤਾਂ ਹੈਗਾ ਹੈ ਉਹ incident, it's a matter of road rage, ਤੇ ਵਨ ਆਫ ਇਨਸੀਡੈਂਟ ਹੈਗਾ ਹੈ, ਅ, ਤੇ ਉਹਦੇ ਤੇ ਜਿੱਦਾਂ ਦੀ ਸਟੇਟਮੈਂਟ ਆਊਗੀ ਉਹਦੇ ਮੁਤਾਬਿਕ ਜਿਹੜੀ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਂਗੇ। ਨਹੀਂ, ਬਿਲਕੁਲ, ਉਹ ਅਸੀਂ ਮੈਨ ਪਾਵਰ ਆਡਿਟ ਸਾਡਾ ਜਿਹੜਾ ਕੰਟੀਨਿਊਸਲੀ ਚੱਲ ਰਿਹਾ ਹੈਗਾ, ਤੇ ਜਿੰਨੇ ਵੀ ਆਪਣੇ ਮੁਲਾਜ਼ਮ, ਸਾਡੇ ਕਾਫੀ ਮੁਲਾਜ਼ਮ ਪ੍ਰਮੋਸ਼ਨਲ ਕੋਰਸਸ ਤੇ ਵੀ ਹੈਗੇ, ਟ੍ਰੇਨਿੰਗ ਤੇ ਵੀ ਗਏ ਹੋਏ, ਜਿੱਦਾਂ ਹੀ ਆਉਂਦੇ ਅਸੀਂ ਉਹਨੂੰ ਵਧਾਵਾਂਗੇ।